ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਨਸਲ ਦੀ ਇੱਕ ਕੱਟੀ ਦੀ ਵੀਡੀਓ ਸਾਂਝੀ ਕਰਨੀ ਹੈਗੀ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਤੁਹਾਡੇ Bhag Singh Farm channel ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਬਟਨ ਲਾਜ਼ਮੀ ਦਬਾ ਲਓ। ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਹੈ ਜੀ ਵੀਡੀਓ ਬਣਾਉਣ ਵਾਸਤੇ। ਬਾਕੀ ਜਿਹੜਾ ਬਾਈ ਨੇ ਕਿਸੇ ਨੇ ਕੱਟੀ ਖਰੀਦਣੀ ਆ, ਉਹ ਬਾਈ ਦਾ ਨੰਬਰ ਬਾਈ ਨਾਲ ਸਾਂਝਾ ਕਰਾਵਾਂਗੇ ਆਪਾਂ। ਤੋਂ ਸੋ ਵੀਡੀਓ ਪੂਰੀ ਦੇਖਣੀ ਆ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ?
ਠੀਕ ਠਾਕ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ।
ਤੇ ਆਪਣਾ ਨਾਮ, ਪਿੰਡ, ਐਡਰੈਸ ਬੋਲ ਦਿਓ ਆਪਣਾ।
ਆਪਣਾ ਨਾਮ ਵੀਰੇ ਜਗਸੀਰ ਆ, ਪਿੰਡ ਮੇਰਾ ਮਹਿਤਾ ਤੇ ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ।
ਹਾਂਜੀ ਹਾਂਜੀ।
ਫੋਨ ਨੰਬਰ ਆਪਣਾ 97791 59511 ਵੀਰੇ।
9779959511,
59511, ਮਹਿਤਾ ਪਿੰਡ ਆ, ਪਹਿਲੀ ਫਿਰਨੀ ਤੇ ਆਪਣਾ ਘਰ ਆ।
ਤਪੇ ਤੋਂ 2-3 ਕਿਲੋਮੀਟਰ ਆ ਗਿਆ।
ਹਾਂਜੀ
ਕੱਟੀ ਦੀ ਜਾਣਕਾਰੀ ਸਟਾਰਟ ਕਰੀਏ ਤੇ ਪਰ ਦੱਸੋ ਜੀ ਕਿੰਨੀ ਕੁ ਉਮਰ ਹੈ?
ਹਾਂਜੀ। ਸਾਲ ਦੀ ਇਹਦੀ ਉਮਰ ਆ ਵੀਰੇ।
ਅੱਛਾ ਜੀ,
ਤੇ ਬਾਕੀ ਇਹਦੇ ਤੁਸੀਂ ਜਿਹੜੇ ਨੀਲੀ ਰਾਵੀ ਚ ਮੰਨ ਕੇ ਚੱਲੋ ਜੱਜਮੈਂਟ ਕਰਨੀ ਹੁੰਦੀ ਆ, ਪ੍ਰੋਪਰ ਮਾਰਕਿੰਗ ਆ।
ਹਾਂਜੀ।
ਦੇਖੋ ਇਹ ਚਾਰੇ ਪੈਰਾਂ ਤੇ ਨਿਸ਼ਾਨਾ ਦੇਖੋ।
ਚਾਰੇ ਪੈਰਾਂ ਨਿਸ਼ਾਨ ਹੈਗਾ, ਦਿਖਾ ਦਿਓ ਜੀ।
ਪਹਿਲਾਂ ਨਾ ਕਈ ਵਾਰ ਵੀਰ ਅਗਲਾ ਕਹਿੰਦਾ ਆ ਮੂੰਹ ਨੇ ਦੇਖ
ਪਹਿਲਾਂ ਤਾਂ ਮਗਰਲੇ ਪੈਰ ਚੈੱਕ ਕਰ ਲਓ ਜੀ। ਹਾਂ, ਇੱਥੋਂ ਤੁਸੀਂ ਮੂਹਰਲਾ ਪੈਰ ਜਿਵੇਂ ਆ ਦੇਖੋ ਜੀ, ਇੱਧਰਲੇ ਪੈਰ ਦਾ ਨਿਸ਼ਾਨ ਵੀ ਹੈਗਾ ਤੇ ਇੱਥੋਂ ਆਹ ਪੈਰ ਦਾ ਨਿਸ਼ਾਨ ਵੀ, ਜਾਣੀ ਦੀ ਜੈਨੂਇਨ ਜੀ ਮਾਰਕਿੰਗ ਆ ਜੀ।
ਜੈਨੂਅਨ ਐਲ ਵੀ ਓਵਰ ਨਹੀਂ।
ਤੇ ਇੱਥੋਂ ਅੱਖਾਂ ਚੈੱਕ ਕਰ ਲਓ ਤੇ ਇੱਥੋਂ ਟੇਢੇ ਕੱਟ ਦੇ ਵਿੱਚ ਬੱਗੀ ਮੁੱਛ ਆਪਾਂ ਕਹਿ ਦਿੰਦੇ ਹਾਂ, ਅੱਖ ਦੇ ਲਓ ਨੀਲੀ ਪੂਰੀ ਤੇ ਆਹ ਅੱਖ ਦੇ ਲਓ ਨਾ, ਤੇ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂਜੀ ਹਾਂਜੀ। ਅੱਖਾਂ ਦੇਖ ਜਮਾ ਪੂਰੇ ਪ੍ਰੋਪਰ ਨੇ।
ਤੇ ਥਣ ਦਿਖਾ ਦਈਏ ਆਪਾਂ ਕੱਟੀ ਦੇ ਕਿੰਨੇ ਆ?
ਥਾਣ ਵੀਰੇ ਚਾਰ ਨੇ।
ਚਾਰ ਨੇਗੇ, ਦਿਖਾਈ ਮਾੜਾ ਜਿਹਾ ਨੇੜੇ ਹੋ ਕੇ, ਇੱਥੋਂ ਕਰ ਲਈਏ ਕੱਟੀ ਦੇ ਥਣ ਤੁਹਾਨੂੰ ਦਿਖਾ ਦਈਏ।
ਹਾਂਜੀ।
ਇੱਥੋਂ ਚੈੱਕ ਕਰ ਲਓ ਜੀ, ਚਾਰ ਥਣ, ਪੰਜਵੀਂ ਛੇਵੀਂ ਫੋਰ ਛਾਂ ਬਿਲਕੁਲ ਨਹੀਂ ਗੀ। ਤੇ ਇੱਥੋਂ ਤੁਸੀਂ ਪਿੱਠ ਪੁੱਠ ਦੀ ਬਣਤਰ ਚੈੱਕ ਕਰ ਲਓ। ਕਿੰਨੀ ਕੁ ਉਮਰ ਦੀ ਹੈ ਵੀਰੇ ਕੱਟੀ ਇਹ?
ਸਾਲ ਦੀ ਵੀਰੇ।
1 ਸਾਲ ਦੀ ਆ।
ਹਾਂਜੀ।
ਤੇ ਐਂ ਪਤਾ ਕਿਹੜੇ ਸੀਮਨ ਦੀ ਹੈ?
ਸੀਮਨ ਦਾ ਵੀਰੇ ਯਾਰ ਆਪਣੇ ਕੋਲ ਇਹ ਝੂਠ ਵਾਲਾ ਕੰਮ ਨਹੀਂ ਗਾ ਹਨਾ, ਨਾ ਆਪਾਂ ਨੂੰ ਪੁੱਛੀ ਵੀਡੀਓ 'ਚ ਕਦੇ ਵੀ, ਨਾ ਆਪਾਂ ਇਹ ਕੰਮ ਕਰਨਾ, ਨਾ ਆਪਾਂ ਇਹ ਕੰਮ ਨਹੀਂ ਕਰਨਾ।
ਅੱਛਾ ਜੀ, ਵਧੀਆ, ਵੈਰੀ ਗੁੱਡ।
ਹੁਣ ਤੈਨੂੰ ਪਤਾ ਹੁਣ ਇਹ ਜਿਵੇਂ ਨਾ ਪਾਕਿਸਤਾਨੀ ਜਿਵੇਂ ਹੁਣ ਨੀਲੀ ਰਾਵੀ ਹੁੰਦੀ ਆ, ਤੁਸੀਂ ਚੈਨਲ ਤੁਹਾਡਾ ਤੁਹਾਨੂੰ ਵੱਧ ਨੌਲੇਜ ਆ ਮੇਰੇ ਨਾਲੋਂ, ਉਹਨਾਂ ਦੀ ਜਾਣੀ ਕਿ ਇੰਨੀ ਕੁ ਮਾਰਕਿੰਗ ਹੁੰਦੀ ਹੈਗੀ ਹਨਾ।
ਹੂੰ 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 ਜਾਇਜ਼ ਜਿਵੇਂ ਕਾਮਨ ਜੀ।
ਹੁਣ ਜਿਵੇਂ ਵਿੱਚੋਂ ਨਾ ਚੈਨਲ ਵਾਲੇ ਕਹਿੰਦਾ ਜਿਵੇਂ ਵੀਡੀਓ ਨੀਲੀ ਰਾਵੀ ਤੇ ਕੰਮ ਕਰਦਾ ਬਾਈ ਇਹ ਬਾਰਡਰ ਬੈਲਟ ਦੀ ਹੈ, ਕੋਈ ਬਾਰਡਰ ਬੈਲਟ ਦੀ ਨਹੀਂ, ਆਪਾਂ ਨੀਲੀ ਰਾਵੀ ਦਾ ਕੰਮ ਕਰਦੇ ਹਾਂ ਬਸ ਸ਼ੌਂਕ ਨੂੰ।
ਹੂੰ ਹੂੰ
ਆਪਣੇ ਕੋਲ ਸਿਰਫ ਨੀਲੀ ਰਾਵੀ ਕੱਟੀ ਮਿਲੂ। ਨਾ ਮੈਂ ਇਹ ਗੱਲ ਕਰਾਂ ਕਿ ਜਿੰਨੇ ਵੀ ਭਰਾਵਾਂ ਨੂੰ ਦਿੱਤੀ ਆ ਵੀ 15 ਲੀਟਰ ਵਾਲੀ ਦੀ ਆ, 16 ਵਾਲੀ ਦੀ ਆ ਜਾਂ 18 ਵਾਲੀ ਦੀ ਆ।
ਵੀ ਕਿਹੜੇ ਸੀਮਨ ਦੀ? ਹਾਂ, ਕੁਛ ਨਹੀਂ ਦੱਸਣ
18 ਲੀਟਰ ਵਾਲੀ ਦੀ ਕੱਟੀ ਬਈ ਤੂੰ ਮੈਨੂੰ ਲਿਆ ਕੀ ਦੇ ਦੀ
ਦਿੰਦੇ ਨਹੀਂ, ਵੇਚਦੇ ਕੋਈ, ਕਿਉਂ ਵੇਚੂ ਕੋਈ?
ਮੇਰੇ ਦਿਮਾਗ ਤੇ ਲੋੜ ਆ ਕਿਸੇ ਦੀ 30,000 ਦੀ ਦੇ ਦੂੰ, ਠੀਕ ਆ ਨਾ, ਨਾ ਤੈਨੂੰ ਮਿਲੇ ਨਾ ਮੈਨੂੰ ਮਿਲੇ।
ਹਾਂ, ਨਹੀਂ ਮਿਲਦੀ, ਤੇ ਜੇ ਮਿਲੂਗੀ ਤਾਂ ਝੋਲੀ ਫੁੱਲ ਭਰਨੀ ਪਊ ਮੂੰਹੋਂ ਮੰਗੀ।
ਆਪਣੇ ਕੋਲ ਸਿਰਫ ਨੀਲੀ ਹਾਂ, ਉਹ ਹੁਣ ਆਪਾਂ ਪੈਸੇ ਲਾਉਣੇ ਨਹੀਂ ਹੁੰਦੇ ਇੰਨੇ,
ਹਾਂ, ਆਪਾਂ 20-30 ਹਜ਼ਾਰ ਦੇ ਵਿੱਚ ਆਪਾਂ ਨੂੰ 15-16 ਕਿਲੋ ਵਾਲੀ, 18 ਕਿਲੋ ਦੀ ਕੱਟੀ ਕੌਣ ਦੂ ਆਪਾਂ ਨੂੰ ਯਾਰ?
ਕਿਹੜਾ ਦੇ ਦੂ ਵੀਰੇ ਯਾਰ, ਕਿਉਂ ਤੁਸੀਂ ਪਾਗਲ ਬਣਦੇ ਹੋ ਕਿਸੇ ਦੇ ਪਿੱਛੇ।
ਇਹਦਾ ਜਿਹੜੀ ਹੁਣ ਆਪਾਂ ਨੂੰ ਨਾ ਤਾਂ ਮਾਂ ਦਾ ਪਤਾ ਹੈ ਨਾ ਪਿਓ ਦਾ ਪਤਾ ਹੈ।
ਹਾਂਜੀ, ਆਪਾਂ ਨੂੰ ਬਸ ਆਪਾਂ ਜਿਹਦੋਂ ਬੰਦੇ ਤੋਂ ਲਿਆਏ ਆਪਾਂ ਨੂੰ ਸਿਰਫ ਅਗਲੇ ਨੇ ਨੀਲੀ ਰਾਵੀ ਕਹਿ ਕੇ ਦਿੱਤੀ ਆ, ਉਹਨੇ 100 ਆਪਾਂ ਨੂੰ ਗੱਲਾਂ ਕਹੀਆਂ, ਆਪਾਂ ਪਰ ਇੱਕ ਗੱਲ ਨਹੀਂ ਲਿਆਉਂਦੇ, ਆਪਾਂ ਸਿਰਫ ਨੀਲੀ ਰਾਵੀ ਕੱਟੀ ਵੇਚਣੀ ਆ।
ਠੀਕ ਹੈ, ਜਿਹੜੇ ਭਰਾ ਨੇ ਖਰੀਦੀਆਂ ਉਹਨੂੰ ਜਿਵੇਂ ਲੱਗਦੀ ਹੈ ਉਹ ਦੇਖ ਕੇ ਲੈ ਜਾਓ ਜੀ।
ਉਹ ਆਪਦੇ ਸਮਝ ਨਾਲ ਲੈ ਲੈ। ਨਹੀਂ ਨਹੀਂ ਜੀ, ਆਪਾਂ ਨਹੀਂ ਇਹ ਚੀਜ਼ ਐਵੇਂ ਗੱਪ ਮਰਵਾਈ ਜੋ ਸੀਮਨ ਆਗਾ।
ਹਾਂ, ਤੋਰ ਕੇ ਦਿਖਾਈਏ ਫਿਰ ਆਪਾਂ ਵੀ। ਹਾਂ, ਨਹੀਂ ਸਹੀ ਗੱਲ ਹੈ। ਦੇਖੋ ਵਿਚਾਰਾ ਕੋਈ ਦਸਾਂ ਦੀ ਕਿਰਤ ਕਮਾਈ ਕਰਦਾ, ਉਹਨੂੰ ਝੂਠ ਮਾਰ ਕੇ ਦੇਣ ਦਾ ਕੀ ਫਾਇਦਾ ਯਾਰ ਹਨਾ ਐਵੇਂ।
ਆਪ ਜਿੰਨੀ ਵੀਡੀਓ ਵੀਰੇ ਤੂੰ ਮੇਰੀਆਂ ਪਾਵੇਂਗਾ, ਤੈਨੂੰ ਇੱਕ ਵੀਡੀਓ ਤੇ ਮੇਰੀ ਤੇ ਕਮੈਂਟ ਨਹੀਂ ਹੋਊਗਾ ਦੇਖੋ ਪਰਮਾਤਮਾ ਅੱਗੇ ਜਾਣ ਦੇਣੀ ਆ, ਆਪਾਂ ਝੂਠ ਮਾਰ ਕੇ ਕਿਉਂ ਪਾਪ ਕੰਮ ਕਰਨਾ, ਠੀਕ ਹੈ ਨਾ।
ਹਾਂ ਹਾਂ, ਪਰੇ ਲੈ ਜਾਓ ਵੀਰੇ। ਠੀਕ ਹੈ ਜੀ। ਤਕਰੀਬਨ 1 ਸਾਲ ਕੁ ਦੀ ਉਮਰ ਹੈ।
ਸਾਲ ਦੀ ਉਮਰ ਆ, ਦੇਖ ਵੀਰੇ ਕਰੈਕਟਰ ਸਾਰੇ ਪੂਰੇ ਨੇ ਇਹਦੇ,
ਠੀਕ ਹੈ, ਲੈ ਇੱਥੋਂ ਖੜਨ ਨਹੀਂ ਚੈੱਕ ਕਰ ਲਓ। ਯਾਨੀ ਚਾਰਾਂ ਪੈਰਾਂ ਦੇ ਨਿਸ਼ਾਨ ਆ ਜਿਹੜੇ ਜੈਨੂਅਨ ਜੀ ਮਾਰਕ ਜਮੀ ਨਾਰਮਲ ਜੀ ਇਹ ਹੈਗੀ ਆ।
ਜੈਨੂਅਨ। ਮੇਰਾ ਸਿੰਘ ਵੀ ਐ ਹੁੰਦਾ ਨੀਲੀ ਰਾਵੀ ਦਾ ਜੀ, ਜਿਵੇਂ ਜੜ ਤੋਂ ਮੋਟਾ ਹੁੰਦਾ, ਦੇਖੋ ਸਿੰਘ ਵੀ ਇਹਦਾ।
ਹਾਂ ਹਾਂ, ਜਿੰਨੇ ਕੁ ਬਾਕੀ ਲੱਛਣ ਹੈ ਉਹ ਤੁਹਾਨੂੰ ਦਿਖਾ ਦਿੰਦੇ ਆਪਾਂ।
ਹਾਂਜੀ।
ਬੰਨ ਲਾ ਵੀਰੇ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਸਾਲ ਕੁ ਦੀ ਉਮਰ ਹੈ। ਬਾਈ ਦਾ ਪਿੰਡ ਮਹਿਤਾ, ਤਹਿਸੀਲ ਨੂੰ ਤਪਾ ਤੇ ਜ਼ਿਲ੍ਹਾ ਬਰਨਾਲਾ। ਤਪੇ ਤੋਂ ਬਿਲਕੁਲ 2-3 ਕਿਲੋਮੀਟਰ ਤੇ ਜਿਹੜਾ ਬਾਈ ਦਾ ਪਿੰਡ ਪੈਂਦਾ ਹੈਗਾ। ਕਰੀ ਵੀਰੇ ਮੂੰਹ ਦੁਬਾਰਾ ਦਿਖਾ ਦੇ ਕੱਟੀ ਦਾ। ਇੱਥੋਂ ਚੈੱਕ ਕਰ ਲਓ ਇਹ ਕੱਟੀ ਦੀ ਖੜਨੀ ਖੁੜਨੀ। ਠੀਕ ਹੈ, ਬੱਗੀ ਮੋਛਾ ਟੇਢੇ ਕੱਟ ਦੇ ਵਿੱਚ, ਅੱਖਾਂ ਅੱਖਾਂ ਕੱਟੀ ਦੀਆਂ ਬਹੁਤ ਸੋਹਣੀਆਂ ਨਹੀਂ ਆ। ਠੀਕ ਆ ਵੀਰੇ, ਛੱਡ ਦੇ। ਤੇ ਇੱਥੋਂ ਤੁਹਾਨੂੰ ਪਿੱਛੋਂ ਆਪਾਂ ਬਣਤਰ ਦਿਖਾ ਦੇ ਪੁੜਾਂ ਦੀ ਵੀ ਕਿੰਨੀ ਕੁ ਰਾਜੀ ਹੈ, ਕਿੰਨਾ ਕੁ ਵਜਨ ਹੈ। ਜਿੰਨਾ ਕੁ ਸਾਲ ਦੀ ਕੱਟੀ ਦਾ ਵਜਨ ਹੋਣਾ ਚਾਹੀਦਾ ਨਾਰਮਲ ਜਿਹਾ, ਜਿਹਨੂੰ ਉਨਾ ਕੁ ਕੱਦ ਕਾਠ ਹੈ, ਉਨਾ ਕੁ ਵਜਨ ਹੈਗਾ। ਕੋਈ ਭਰਾ ਬਾਹਲਾ ਵੱਡਾ ਕੱਦ ਕਾਠ ਨਾ ਮੰਨ ਲੇ, ਕੋਈ ਬਾਹਲਾ ਵਜਨ ਨਾ ਮੰਨੇ ਤੇ ਬਾਹਲਾ ਹਲਕਾ ਨਾ ਮੰਨੇ ਨਾ। ਜੈਨੂਅਨ ਜਾਂ ਕਾਮਨ ਜੀ ਜਿੰਨੀ ਕੁ ਵਜਨ ਹੋਣਾ ਚਾਹੀਦਾ ਉਨੇ ਕੁ ਬਾਈ ਦਾ ਹੈ ਨਾ ਕੱਟੀ। ਤੇ ਜਿਹੜੇ ਭਰਾ ਨੂੰ ਪਸੰਦ ਆਊ ਇੱਥੇ ਆ ਕੇ ਦੇਖ ਕੇ ਖਰੀਦ ਸਕਦਾ। ਧੰਨਵਾਦ ਜੀ।